ਆ ਦੇਖੋ ਜੀ ਬਾਈ, ਪਸੰਦ ਨਹੀਂ ਆਇਆ ਬਾਈ ਇਹ ਫੋਟੋ 'ਚ ਕੁਝ ਹੋਰ ਤਾਂ ਕੋਲ ਆ ਕੇ ਕੁਛ ਹੋਰ ਲੱਗਿਆ। ਟੋਟਲ ਪੇਂਟ ਹੈ, ਬਾਕੀ ਪੇਂਟ ਵੀ ਦੇਖੋ ਕਿੱਦਾਂ ਦਾ ਹੈ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਬਾਈ। ਹਾਂਜੀ ਮਨਾ ਬਾਈ ਚੱਲੀਏ?
ਚਲੋ ਚਲੋ ਚਲੀਏ।
ਕਾਲੇ ਬਾਈ ਚੱਲ। ਹਾਂ ਲੈ ਵੀ ਗੁਰਮੁਖ ਦੀ ਗੱਲ ਬਣੀ ਨਹੀਂ ਹੈਗੀ।
ਮੈਂ ਤਾਂ ਕੱਪੜੇ ਵੀ ਜੋੜੀਆਂ ਨਾਲ ਦੇ ਪਾ ਕੇ ਆਤੇ ਬਾਈ।
ਪ੍ਰਾਹੁਣਾ ਪ੍ਰਾਹੁਣਾ ਸਾਹਿਬ ਹੁਣ ਮੁੰਡੇ ਹੀ ਵਿਆਹ ਲੈ ਚੱਲੀਏ ਇੱਧਰ, ਟਰੈਕਟਰ ਨਹੀਂ ਮਿਲਿਆ।
ਵੀ ਜੋੜੀ
ਹਾਂ ਹਾਈ
ਆਵਣਾ ਇਹ ਤਾਂ ਕੱਪੜੇ ਵੀ ਜੋੜੀ ਨਾਲ ਦੇ।
ਹੈ ਕਾਲੇ ਬਾਈ, ਗੱਲ ਤਾਂ ਸੁਣ ਆ ਜਾ ਬਾਈ। ਜੇ ਮਨਾ ਸਾਨੂੰ ਨਾਲ ਲੈ ਆਇਆ ਤਾਂ
ਆ ਆ ਸੀਟ ਦੇਖ ਲੈ ਬਾਈ, ਇਹ ਪਚਾਸੀ ਸੌ ਰੁਪਏ ਦੀ ਕਹਿੰਦਾ ਇਹ।
ਪਚਾਸੀ ਸੌ ਦੀ।
ਹਾਂ
ਹਾਂ ਗੱਲ ਸੁਣ, ਜੇ ਬਾਈ ਸਾਨੂੰ ਮਨਾ ਨਾਲ ਲਿਆ ਤਾਂ ਸਾਰੇ ਹੱਡ ਬਚਾਤੇ ਸੀ।
ਹਾਂ ਠੀਕ ਗੱਲ, ਇਹਨੂੰ ਲੈਣਾ ਪੈਣਾ ਤਾਂ।
ਨੇਰੇ ਕੱਲੇ ਪਾ ਪ੍ਰੈਸ਼ਰ ਪੈਣਾ, ਇਹਨੂੰ ਲੈਣਾ ਪੈਣਾ ਤਾਂ। ਇਹ ਇਹਨੂੰ ਆਪਾਂ ਨੇ ਆਂਦੀ ਸਾਰੇ ਬਾਈ ਇਹਨੂੰ ਇੱਕ ਗੱਲ ਕਹੀ ਵੀ ਜੇ ਤੈਨੂੰ ਪਸੰਦ ਹੈਗਾ ਸਾਨੂੰ ਤਾਂ ਦੱਸ ਦੇ, ਨਹੀਂ ਹੈਗਾ ਤਾਂ ਦੱਸ ਦੇ।
ਹੂੰ ਬਸ
ਉੱਪਰ ਤੈਨੂੰ ਮੈਂ ਐਂ ਕਹਿਤਾ ਵੀ ਤੇਰਾ ਮੁੜ ਕੇ ਡੇਢ ਲੱਖ ਦਾ ਨਹੀਂ ਵਿਕਣਾ ਇਹ।
ਤਾਂ ਹੀ ਤਾਂ ਆਪਾਂ ਇਹਨੂੰ ਪੁੱਛਿਆ ਏ, ਕਿਤੇ ਜੇ ਸਾਨੂੰ ਕਹੀ ਜਾਂਦਾ ਨਹੀਂ ਤੁਸੀਂ ਮੈਂ ਕਰਾਤਾ, ਤੁਸੀਂ ਮੈਂ ਕਰਾਤਾ, ਮੈਂ ਲੈਣਾ ਤਾਂ।
ਹਾਂ ਉਹੀ ਤਾਂ ਗੱਲ ਹੈ। ਕਾਲਾ ਬਾਈ ਪਹਿਲਾਂ ਹੀ ਰੁਮਾਲ ਬੰਨ ਕੇ ਆਇਆ ਤਾਂ ਕਹਿੰਦਾ ਕਿਤੇ ਬਾਹਰ ਮੈਂ ਮੈਨੂੰ ਭਾਨੀ ਨਾ ਵੱਜੀ ਜਾਵੇ, ਦਵਾ ਕੇ ਲਿਆਏ।
ਉਹੀ ਗੱਲ ਹੈ ਯਾਰ, ਜਦ ਆਪਾਂ ਨਾ ਦੇਖਿਆ ਨਾ ਸਾਨੂੰ ਦਿਖਾ ਕੇ, ਇਹਨੇ ਆਪ ਨਹੀਂ ਦੇਖਿਆ ਹੈਗਾ, ਫੋਟੋ ਪਰ ਦੇਖ ਕੇ ਉਰੇ ਨੂੰ ਆ ਗਏ।
ਹਾਂ ਹੂੰ ਬਾਈ ਕਦੇ ਵੀ ਟਰੈਕਟਰ ਲੈਣਾ ਨਾ ਫੋਟੋ ਪਾ ਨਾ ਜਾਓ, ਇੱਕ ਵਾਰ ਅੱਖੀ ਕੱਢ ਕੇ ਆਓ।
ਹਾਂ
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਪੂਰੀ।
ਠੀਕ ਹੈ ਜੀ।
ਹਾਂਜੀ ਬਾਈ, ਹਾਂਜੀ ਬਾਈ, ਕਿਆ ਏ
ਠੀਕ ਹੈ, ਠੀਕ ਹੈ।
ਕਿਆ ਇਹ ਮਨ ਲੱਗਦਾ ਵੀ ਤੂੰ ਅੱਜ ਹੱਥ ਦਾ ਹੈ ਕੋਈ।
ਹਾਂ ਦਾ ਕਰੂਗਾ ਇਹ, ਇਹਦਾ ਉਹਨੇ ਕਹਿੰਦੀ ਹੱਥ ਹੈ।
ਅੱਜ ਲੱਡੂ ਅੱਜ ਹੱਥ ਹੈ, ਅੱਜ ਆਉਣੇ ਕਿ ਨਹੀਂ ਹੱਥ ਹੈ ਬਾਈ। ਪ੍ਰਾਹੁਣਾ ਸਾਹਿਬ ਵੀ ਮੈਂ ਕਹਿੰਦਾ ਅੱਠ ਦਸ ਦਿਨ ਹੋ ਗਏ ਉਰੀ ਰੱਖੇ ਵੇ, ਕਹਿੰਦਾ ਟਰੈਕਟਰ ਦਿਖਾ ਕੇ ਜਾਣ ਦੇਣਾ।
ਹਾਂ
ਸਹੀ ਗੱਲ ਆ
ਟਰੈਕਟਰ ਹੈਗਾ ਕਿਹੜਾ ਪੂਰੀ
ਬਾਈ, ਮੈਨੂੰ ਨਹੀਂ ਪਤਾ ਬਾਈ, ਇਹ ਤੁਹਾਨੂੰ ਪਤਾ।
ਤੁਸੀਂ ਉਹ ਕਰਕੇ ਆਏ ਸੌਦਾ ਦੋਵੇਂ ਜਣੇ,
ਬਾਈ?
ਤੈਂ ਕਰਿਆ ਸੌਦਾ
ਬਾਈ ਜਿਹੜੀ
ਅਸੀਂ ਤਾਂ
ਇਹੀ
ਮੇਨ ਗੱਲ ਹੈ
ਦੇਖਿਆ ਵੀ ਨਹੀਂ, ਅਸੀਂ ਨਾ ਦੇਖਿਆ ਇਹ ਅੱਜ
ਦੇਖਾ ਦੋਏ ਜਣੇ।
ਹਾਂ
ਤਾਂ ਬਸ ਇਹ ਕਹਿੰਦਾ ਸਾਡੇ ਨਾਲ ਚੱਲੋ, ਲੈ ਆ ਕੇ ਲੈ ਕੇ ਆਉਣਾ।
ਹਾਂ,
ਬਾਈ, ਮੈਂ ਕੋਈ ਨਹੀਂ ਗਿਆ ਹੈਗਾ, ਮਨੇ ਨਹੀਂ ਕਰਿਆ। JohnDeere tractor ਹੈ ਕਹਿੰਦਾ।
ਆਮਨੇ ਨੂੰ ਪੰਦਰਾਂ ਮਿੰਟ ਹੋਏ ਖੜੇ ਨੂੰ, ਅਸੀਂ ਹੁਣ ਤਿਆਰ ਹੋ ਕੇ ਆਏ ਹਾਂ।
ਹਾਂ ਹਾਂ ਨਹੀਂ
ਤੈਨੂੰ ਗੱਡੀ ਲੈਣ ਨੂੰ ਪੰਦਰਾਂ ਵੀਹ ਮਿੰਟ ਹੋਏ ਖੜੇ ਨੂੰ, ਮੈਨੂੰ
ਬਾਈ, ਮੈਂ ਗਿਆ ਉੱਧਰ।
ਸੌਦਾ ਹੀ ਨੇ ਕਰਾਇਆ, ਸੌਦਾ ਹੀ ਨੇ ਕਰਾਇਆ ਇਹਨੇ।
ਤਾਂ ਹੁਣ ਸੱਦਾ ਆਇਆ, ਕਹਿੰਦਾ ਤਿਆਰ ਹੋ ਜਾ, ਕਹਿੰਦਾ ਆਪਾਂ ਨੇ ਲੈ ਜਾਣਾ। ਇਹਨੇ ਕਰਾਇਆ ਸਾਰਾ ਕੁਝ, ਇਹਨਾਂ ਨੂੰ ਪਤਾ ਏ
ਟਰੈਕਟਰ ਹੈਗਾ ਜੌਂਡੀਅਰ, ਕਿੰਨੇ ਕਿਲੋਮੀਟਰ ਹੈ ਬਾਈ?
ਕਿੱਥੇ ਹੈਗਾ।
ਪੂਨੇ ਦੇ ਗਾਹ ਕਹਿੰਦੇ
ਹੁਣ ਇਹ ਉਹ ਸੌ ਨੇੜੇ ਨੇੜੇ ਤੇ ਉੱਪਰ ਹੀ ਹੋਊਗਾ।
ਸੌ ਦੇ ਨੇੜੇ ਹੋਊਗਾ, ਉੱਪਰ ਹੀ ਹੋਊਗਾ ਸੌ ਤੇ। ਬਾਈ ਸਾਰੇ ਜਾਣੇ ਤਿਆਰ ਆ, ਮਨਾ ਨਹੀਂ ਆ ਰਿਹਾ। ਕਿੱਥੇ ਕਾਲੇ ਬਾਈ ਕਰ ਉਹਨੂੰ ਹੁਣ
ਹੁਣ ਤੈਨੂੰ ਨਹੀਂ ਕਰਨਾ,
ਆਇਆ ਤਾਂ ਫੋਟੋ ਜੀ ਖਿਚਾ ਕੇ ਵੇਚ ਲਈ ਅੰਦਰ ਆਇਆ ਤਾਂ ਆਇਆ।
ਸਕਿੱਟ ਲਾਈ ਆ ਉਹ ਮਨੇ। ਲੈ ਜਿਹੜੇ ਬੰਦੇ ਨੇ ਜਾਣਾ ਉਹ ਆਪੇ ਨਹੀਂ ਆਉਂਦਾ ਹੈਗਾ ਇਹਦਾ। ਨਾਲੇ ਬਾਈ ਤੇਤੇ ਪਹਿਲਾਂ ਤਾਂ ਤਿਆਰ ਹੋਏ ਪਏ।
ਮੈਨੂੰ ਤਾਂ ਹੁਣ ਸੁਨੇਹਾ ਦਿੱਤਾ ਤੇ ਉਹਨੇ ਪੀਚੂ ਨੇ।
ਹਾਂ ਪ੍ਰਿੰਸੂ ਨੇ, ਪ੍ਰਿੰਸ ਨੂੰ ਸ਼ੌਂਕ ਜ਼ਿਆਦਾ ਬਾਈ।
ਹਾਂ ਕਹਿੰਦਾ ਜਾਣਾ ਏ,
ਪੂਰੀ ਤਿਆਰ ਹੋ ਆ ਗਏ ਅਸੀਂ।
ਹਾਂ, ਮੁੜੇ ਆਉਂਗੇ। ਮਨ ਤਾਂ ਰਾਤ ਦਾ ਵੀ ਰਾਤ ਨੂੰ ਗਿਆਰਾਂ ਵਜੇ ਤੱਕ ਨਹੀਂ ਵੜਦੇ ਸੀ।
ਡੱਬਾ ਡੁੱਬਾ ਲੈ ਕੇ ਰੱਖੀ ਬਸ।
ਡੱਬਾ ਡੁੱਬਾ ਲਿਆ ਕੇ ਰੱਖੀ ਬਸ ਹੀ ਆ ਗਏ, ਤੂੰ ਟੈਨਸ਼ਨ ਨਾ ਲੈ, ਠੀਕ ਆ।
ਮਾੜੀ ਗੱਲ।
ਮਿੰਟ ਟਾਈਮ 'ਚ ਇੱਕ ਦੋ ਪੂਰੀ ਨੇ ਵਿਚਾਰੇ ਨੇ ਜਾਣਾ ਨਹੀਂ ਹੈਗਾ, ਇਹ ਸਾਡਾ ਸਾਥ ਰੇਟ ਹੈ, ਰਾਖੀ ਰੱਖੂਗਾ ਘਰ, ਇਹ ਤੇਲ ਤੂਲ ਲਿਆ ਕੇ ਰੱਖੂਗਾ।
ਮੈਂ ਰਾਖੀ ਰੱਖੂੰਗਾ। ਮੈਂ ਕਹਿੰਦਾ ਫਿਊਜ਼ ਫੇਰ ਉੱਡ ਗਿਆ ਅੱਜ ਆਪਣਾ।
ਹਾਂ ਇਹ ਰਾਖੀ ਰੱਖੂਗਾ ਤੇਲ ਤੂਲ। ਨਹੀਂ ਸਾਡੀ ਦੂਜੀ ਸਾਈਡ ਆ, ਉਧਰ ਵੀ ਨਹੀਂ ਹੈਗੀ ਲਾਈਟ, ਪਿੱਛੇ ਰੇ ਭੱਜੀ ਵੀ ਆ।
ਲੈਟ ਆਈ ਨਹੀਂ ਹੈ ਨੀ। ਲੈ ਮੈਂ ਤਾਂ ਚੱਲਿਆ ਡਰਾਫ।
ਤੂੰ ਤੇਲ ਤੂਲ ਲਿਆ ਕੇ ਰੱਖੀ ਵਿੱਚ ਆਉਣਾ ਹੈ, ਠੀਕ ਹੈ।
ਠੀਕ ਹੈ।
ਪੰਜ ਜਾਣੇ ਕਾਲੇ ਵੀਰ।
ਪਤਾ ਨਹੀਂ ਤੁਸੀਂ ਉਹ ਕਰੇ, ਮੈਂ ਤਾਂ ਲਾਸਟ ਚ ਆਇਆ।
ਨਹੀਂ ਭਾਈ ਮੈਨੂੰ ਨਹੀਂ ਪਤਾ ਹੈਗਾ, ਇੰਨਾ ਨਹੀਂ ਕਰਿਆ ਹੁਣ ਇਹ ਗੱਲਾਂ ਬਣਾਉਂਗਾ।
ਆ ਗਿਆ ਉਹ ਦੇ ਆ ਗਿਆ ਉਹ ਦੇ।
ਮੈਂ ਤਾਂ ਇੱਕ ਤੁਹਾਡੇ ਨਾਲ ਊਂ ਚੱਲਿਆ, ਏਰੀਆ ਦੇਖਿਆ।
ਉਹ ਆ ਪੰਜਵਾਂ ਉਰੇ ਨੂੰ ਆਇਆ, ਉਹਨੂੰ ਘਰ ਤੇ ਲਿਆਉਣਾ ਆਪਾਂ ਨੇ।
ਉਹ ਉੱਥੇ ਲਾ ਸ਼ਾਮਾਂ ਚ,
ਉਧਰ ਨੂੰ ਹੀ ਲੈ ਜਿਓ, ਉਧਰ ਨੂੰ ਲੈ ਜਿਓ ਜਾਂਦੇ ਹੋਏ,
ਚੱਲ ਬਈ ਚੱਕ, ਚੱਲ ਉੱਥੇ ਲਾਉਂਦੇ ਸ਼ਾਮ ਅੱਜ।
ਉਹ ਉੱਥੇ ਲਾ ਸ਼ਾਮਾਂ ਚ।
ਉਧਰ ਨੂੰ ਲੈ ਜਿਓ ਜਾਂਦੇ।
ਬਾਏ ਬਾਏ ਕਰ ਗਿਆ। ਲਓ ਜੀ ਮਾਲਕਾ ਕਿਰਪਾ ਰੱਖੀ। ਲਓ ਜੀ ਬਾਈ ਚਾਲੇ ਪਾਤੇ ਤੇ ਮਿਲੋ ਭਾਈ ਮਨੇ ਬਾਈ ਨੂੰ, ਵਾਲੇ ਪੈਸੇ ਗਿਣਦਾ। ਰੁਕ ਜਾਓ ਜੀ, ਰੁਕ ਜਾਓ। ਹਾਂ ਕਾਲੇ ਬਾਈ ਮਸ਼ੀਨਾਂ ਪੈਸੇ ਹੀ ਬਹੁਤ ਔਖੇ ਗਿਣਦੇ ਆ, ਦੇਖਤਾ ਸੀ ਪਿੱਛੇ ਗੇੜੇ ਬੰਨੇ ਪਏ।
ਕਾਲੇ ਘਰਾਂ ਵੀ ਦੋ ਤਿੰਨ ਵਾਰ ਗਣੇ ਹੋਣੇ ਆ ਮੰਨੇ ਨੇ,
ਹਾਂ ਮਨੇ ਭਰੋਸਾ ਨਹੀਂ ਆਪਣੇ ਪਰ। ਨਹੀਂ ਬਾਈ ਹੁਣ
ਇੱਕ ਵਾਰ ਮੰਮੀ ਤੇ ਵੀ ਗਣਾਏ ਹੋਣੇ ਇਹਨੇ।
ਨਹੀਂ ਬਾਈ, ਚੱਕਰ ਆਏ ਨੇ ਵਿੱਚ ਤੇ ਕਈ ਵਾਰ ਪੈਸੇ ਕੱਢ ਲਏ, ਇਹਨੂੰ ਆਏ ਵੀ ਕਿਤੇ ਗੜਬੜ ਨਾ ਹੋ ਜਾਵੇ। ਟੋਟੇ ਨਹੀਂ ਮੁੱਕਣੇ ਜਾਂਦੇ ਬਾਈ ਗਾਂਧੀ ਦੋ ਹੈ।
ਪਤਾ ਚੋਰ ਨੂੰ ਮੁੜਨਾ ਆਪਾਂ ਨੇ।
ਹਾਂ ਬੱਲਾ ਜੋੜ ਦੇ ਲਾਗ।
ਇਹ ਕਿਹੜਾ ਲਾ
ਧੀਰੇ ਵਾ ਤਾਂ ਵਾਧੂ ਬਣੇ ਆ।
ਹਾਂਜੀ ਬਾਈ ਗਿਣ ਲੈ,
ਗਿਣ ਲੈ ਗਿਣ ਲੈ ਤੇ ਤੇ ਤੇਰਾ ਗਿਣਨੇ ਹੋਏ ਹੈਗੇ।
ਹੋ ਜੂਗੀ ਵਧਾਈ ਅੱਜ। ਬਾਈ ਕੀ ਹਾਲ ਹੈ?
ਠੀਕ ਆ, ਦੁਕਾਨ ਲੱਗ
ਹਾਂਜੀ ਵਧਾਈਆਂ ਹੋ ਜੂਗੀ ਅੱਜ
ਠੀਕ ਆ ਠੀਕ ਆ, ਵਧਾਈਆਂ ਹੋ ਗਈਆਂ ਬਈ ਹੁਣ।
ਹੈ?
ਵਧਾਈਆਂ ਹੀ ਆ, ਲੈਣੇ ਚੱਲੇ ਸਾਲਿਓ।
ਬਸ ਠੀਕ ਹੈ ਬਾਈ।
ਗਾਲਾਂ ਗਾਲਾਂ ਨਾ
ਮਨੇ ਮਸੀ ਉਹ ਦਿਨ ਆਇਆ ਅੱਜ, ਪੰਦਰਾਂ ਕੁ ਦਿਨ ਤਾਂ ਮੈਨੂੰ ਵੀ ਹੋ ਗਏ ਕਹਿੰਦੇ ਨੂੰ ਵੀ ਆ ਜਾਣਾ। ਅੱਜ ਖੁਸ਼ੀ ਵਾਲੀ ਲਹਿਰ ਆਈ ਹੈ। ਅਜੀਤ ਬਾਈ ਕਹਿੰਦਾ ਤਾਂ ਕਹਿੰਦਾ ਮੈਂ ਹੁਣ ਚਲੇ ਜਾਣਾ, ਕਹਿੰਦਾ ਕਹਿੰਦਾ ਹੁਣ ਮੇਰੇ ਕਰਮਾਂ 'ਚ ਹੈਗਾ ਤਾਂ ਵੀ ਦੇਖ ਕੇ ਜਾਣਾ ਹੈ। ਵਾਓ ਬਾਈ ਕਾਲਾ ਬਾਈ ਤਾਂ ਖਿੱਚਦਾ ਬਹੁਤ ਡਰ ਲੱਗਦਾ, ਮੇਰੇ ਤਾਂ ਫੇਫੜੇ ਹਿਲਦੇ। ਕਾਲੇ ਬਾਈ ਭੱਜਦੀ ਜ਼ਿਆਦਾ ਇਹ
ਭੱਜਦੀ ਬਹੁਤ ਆ ਬਈ ਸਾਲੀ ਦਾ, ਪਤਾ ਨਹੀਂ ਲੱਗਦਾ ਭੱਜਦੀ ਦਾ ਤੇ ਇੱਕ ਸੌ ਵੀਹ ਤੱਕ ਪਤਾ ਨਹੀਂ ਲੱਗਦਾ ਸਾਲੀ ਦਾ।
ਸੌ ਪਰ ਘਰ ਚੜ ਜਾਂਦੀ, ਘਰ ਚੜ ਜਾਂਦੀ ਹੈ। ਲਓ ਜੀ ਬਾਈ ਕਹਿੰਦੇ ਹਿਮਾਚਲ ਏਰੀਏ 'ਚ ਪਹੁੰਚ ਗਏ ਆ। ਮਨਾ ਇੰਨਾ ਹਰਾਮੀ ਹੈ ਨਾ ਜੀ, ਕਹਿੰਦੇ ਕਹਿੰਦਾ ਗੋਦੀ 'ਚ ਬੈਠ, ਬੰਦਾ ਵੱਧ ਗਿਆ, ਉਹ ਕੰਮ ਖਰਾਬ ਹੋ ਗਿਆ। ਐ ਕਾਲੇ ਬਾਈ ਬਾਈ ਐਂ ਤਾਂ ਡਿੱਗੀ ਜਗ੍ਹਾ ਹੈਗੀ ਆ, ਇੱਕ ਬੰਦਾ ਆ ਸਕਦਾ ਪੂਰਾ।
ਛੜਾ ਬੰਦਾ ਉੱਪਰ ਤੋਂ। ਹਾਂ ਹਾਂ ਆ ਜਾਣਾ ਸਾਹਮਣੇ ਨੂੰ ਪਾ ਦੇਣਾ ਆਪਾਂ ਨੇ।
ਆਉ ਨਹੀਂ ਜਾਣਾ ਬਾਈ ਨਾ।
ਮੈਂ ਮੈਂ ਡਾਕਟਰ ਨੇ ਕਿਹਾ ਸੀਟ ਪਰ ਤੇ ਨਹੀਂ ਉੱਠਣਾ ਹੈਗਾ।
ਜੀ ਬਾਈ ਕਿੱਦਾਂ ਹੈ ਬਾਈ ਜਗ੍ਹਾ?
ਡਿੱਗੀਆਂ ਵੜ ਜਾਣਾ, ਮੈਂ ਵੜ ਜਾਣਾ।
ਨਾ ਨਾ ਏਰੀਆ ਦੱਸ ਇੱਧਰ ਵਾਲਾ।
ਏਰੀਆ ਦਾ ਠੀਕ ਆ।
ਵੀ ਆਏ ਆ ਕਾਲੇ ਬਾਈ, ਜਿਹੇ ਜਿਹੀਆਂ ਚੜਾਈਆਂ ਲੰਘ ਕੇ ਆਏ ਧੱਕਾ ਟਰੈਕਟਰ ਚੜੂਗਾ ਹੈ। ਲਓ ਜੀ ਬਾਈ, ਪਹਾੜ ਬਥੇਰੇ ਲੰਘ ਲਏ, ਟਰੈਕਟਰ ਨਹੀਂ ਆਇਆ ਹਾਲੇ ਤੱਕ। ਬਾਈ ਦੱਸ ਦੇ ਕਿੱਥੇ ਗਿਆ ਰੇ?
ਉਹ ਦੇਖ ਟੈਂਕੀ ਦਿਖਦੀ ਆ, ਉੱਥੇ ਪਹੁੰਚਣਾ ਆਪਾਂ।
ਹਾਂ ਲਾਓ ਬਾਈ।
ਹਾਂ ਨਹੀਂ ਜਿਹੜੀ ਨੇੜੇ ਆ ਤਾਂ ਲਿਆ ਤਾਂ ਹੀ ਆ ਹੀ ਹੈ।
ਹਾਂ ਹਾਂ ਉਹਨੇ ਬਾਈ ਦੱਸ ਦੇ ਕਿੱਥੇ ਗਿਆ।
ਤੁਸੀਂ ਵੀ ਕਹੋਗੇ ਨਾ ਟਰੈਕਟਰ ਲੈਣ ਨਹੀਂ ਲੈ ਕੇ ਗਏ।
ਲੈ
ਓ ਬਾਈ,
ਹਾਂ
ਬੜੀਆ ਬੜੀਆ।
ਤੁਸੀਂ ਵੀ ਕਹੋਗੇ ਵੀ ਟਰੈਕਟਰ ਲੈਣ ਨਹੀਂ ਲੈ ਕੇ ਗਏ।
ਹਾਂ
ਹਾਂ।
ਆ ਦੇਖ ਇੱਧਰ ਭੈਣ ਖੂਹ।
ਫੜਦਾ ਨਹੀਂ ਹੈਗਾ ਉਹ ਹੈ ਉਹਨਾਂ ਕਹਿ ਕੇ ਤੂੰ ਐ ਨਾ ਨਾ ਕਿਤੇ ਹੋਰ ਪਾਸੇ ਲੈ ਜੀ ਯਾਰ। ਟਰੈਕਟਰ ਵੀ ਲੈਣਾ ਸੱਚ ਦੱਸ ਦੇ, ਕਿਤੇ ਵਿਆਹ ਬੂਹ ਤਾਂ ਨਹੀਂ ਕਰਾਉਣਾ ਆ ਪਿੰਡ ਦੇ ਪੰਜ ਬੰਦੇ ਲੈ ਕੇ। ਉਹ ਬਾਈ ਪ੍ਰਾਹੁਣਾ ਵੀ ਨਾਲ ਹੈ, ਕਿਆ ਪਤਾ ਹੈ। ਹਾਂ
ਕੋਈ ਪਤਾ ਨਹੀਂ, ਜਿਹੜਾ ਮੰਮੀ ਕਹੀ ਜਾਂਦੀ ਸੀ ਵੀ ਉਹਨੂੰ ਵੀ ਲੈ ਜਾ, ਉਹਨੂੰ ਵੀ ਲੈ ਜਾ।
ਕੰਮ ਕੰਮ ਖਰਾਬ ਹੈ ਫਿਰ ਬਾਈ, ਕੋਈ ਨਹੀਂ ਪਤਾ ਹੈਗਾ।
ਇਹ ਤਾਂ ਗੱਲ ਹੈ, ਪ੍ਰਾਹੁਣਾ ਵੀ ਨਾਲ ਹੈ।
ਹੁਣੇ ਕਹੀ ਜਾਂਦੇ ਆ, ਆ ਗਿਆ ਆ ਗਿਆ, ਆਉਂਦੇ ਹੀ ਨਹੀਂ।
ਰੁੱਸਦਾ ਕੋਣਾ ਪ੍ਰਾਹੁਣਾ ਹੀ ਹੁੰਦਾ ਰੁੱਸਦਾ, ਉਹਨੂੰ ਨਾਲ ਲਿਆ।
ਪ੍ਰਾਹੁਣਾ ਨਾਲੇ ਲਿਆਏ ਆ, ਇੱਕ ਪ੍ਰਾਹੁਣਾ ਬਾਹਰ ਹੈ। ਲੋ ਜੀ ਬਾਈ, ਬਹੁਤ ਧੰਨਵਾਦ ਆ ਬਾਈ ਦਾ, ਪਹੁੰਚ ਗਏ ਸਿਰੇ। ਹੈ ਜੀ ਬਾਈ।
ਠੀਕ ਹੈ ਜੀ।
ਲੋ ਜੀ, ਸਾਡੇ ਕੋਲ ਇੱਕ ਬੰਦਾ ਥੋੜਾ ਜਿਹਾ ਫੱਟਰਾ ਵਿਚਾਰਾ, ਲੈ ਕੇ ਬਹੁਤ ਦੂਰ ਆਏ ਇਹਨੂੰ, ਆ ਘੰਟੇ ਦਾ ਸਫ਼ਰ ਕਿਹਾ ਤਾਂ ਹੈ ਕਾਲੇ ਬਾਈ।
ਭੈਣ ਦੋ ਘੰਟੇ ਹੋ ਗਏ।
ਆ ਜਾ ਓਏ। ਅੱਛਾ ਡਾਲਰ ਲੈ ਕੇ ਆਉਣੇ ਆ, ਆ ਜਾ ਬਾਈ।
ਪ੍ਰਾਹੁਣੇ ਨੂੰ ਤਾਂ ਕੱਢ ਲਓ ਬਾਹਰ ਤੁਸੀਂ।
ਲੋ ਬਾਈ, ਬਾਕੀ ਦੇਖਦੇ ਹੁਣ ਤੁਹਾਨੂੰ ਟਰੈਕਟਰ ਦਿਖਾਉਂਦੇ ਕਿਆ ਸਿਸਟਮ ਆ। ਪਹੁੰਚ ਗਏ ਟਿਕਾਣੇ, ਉਨੇ ਜੇ ਪਹੁੰਚ ਗਏ ਬਾਈ ਕਿ ਨਹੀਂ? ਉਨੇ ਹੀ ਪਹੁੰਚ ਗਏ। ਸੌ ਕਿਲੋਮੀਟਰ ਦਾ ਸਫ਼ਰ ਬਾਈ ਆਏ ਆ ਵੀ, ਜਿਹੜਾ ਸੌ ਕਿਲੋਮੀਟਰ ਦਾ ਇਹ ਸਮਝ ਲਓ ਡੇਢ ਸੌ ਕਿਲੋਮੀਟਰ 'ਚ ਪੈ ਗਿਆ, ਹੌਲੀ ਗੱਡੀ ਆਈ ਹੈ। ਮਨੇ ਡਰਾਈਵ ਤਾਂ ਨਹੀਂ ਕਰਨੀ, ਮੋਟਰਸਾਈਕਲ ਲੈ ਕੇ ਆ ਵਧੀਆ ਕੇ ਟੀ ਐਮ। ਲਓ ਜੀ ਬਾਈ, ਮਨੇ ਹਾਲ ਹੁਲ ਵੀ ਪਏ ਜੇ ਲੈ ਕੇ ਜਾਣਾ ਕੋ ਨਾਲ। ਕਦੇ ਕੋਈ ਇੱਧਰ ਸੀਟ ਵੀ ਲੈਣੀ ਸੀ, ਕਹਿੰਦੇ ਸੀਟ ਵੀ ਮਿਲ ਗਈ। ਲਓ ਜੀ ਬਾਈ, ਜੌਂਡੀਅਰ ਹੋ ਰਿਹਾ ਇੱਧਰ ਇੱਕ ਤਿਆਰ, ਜਿਹੜਾ ਮਨੇ ਵਾਲਾ ਬਾਈ ਆ ਖੜਾ ਏ। ਲਓ ਜੀ ਬਾਈ, ਆਹ ਟਰੈਕਟਰ ਆ ਜਿਹੜਾ ਲੈਣਾ ਏ ਤੇ ਫੋਟੋ 'ਚ ਕੁਛ ਲੱਗਿਆ ਜਾਂ ਉਰੇ ਆ ਕੇ ਦੇਖਿਆ ਪਸੰਦ ਨਹੀਂ। ਹਾਂ ਬਾਈ,
ਇੰਨੇ ਦਾ ਨਹੀਂ ਹੈਗਾ।
ਜਚਿਆ ਨਹੀਂ। ਆਹ ਦੇਖੋ ਪੇਂਟ ਪੂੰਟ ਵਧੀਆ ਨਹੀਂ ਰਲਿਆ ਪਿਆ। ਆਹ ਦੇਖੋ ਜੀ ਬਾਈ, ਪਸੰਦ ਨਹੀਂ ਆਇਆ ਬਾਈ, ਇਹ ਫੋਟੋ 'ਚ ਕੁਛ ਹੋਰ ਤਾਂ ਕੋਲ ਆ ਕੇ ਕੁਛ ਹੋਰ ਲੱਗਿਆ। ਟੋਟਲ ਪੇਂਟ ਹੈ, ਬਾਕੀ ਪੇਂਟ ਵੀ ਦੇਖੋ ਕਿੱਦਾਂ ਦਾ ਹੈ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਬਾਈ। ਬਾਕੀ ਇਹਦੇ ਮਗਰਾੜ ਪਏ ਆ ਬਾਈ ਜਿਹੜੇ ਪੁਰਾਣੇ ਤੇ ਮਗਰਾੜ ਵੀ ਚੇਂਜ।
ਹਾਂਜੀ ਬਾਈ, ਮਨ ਨੂੰ ਚੜੀ ਨਹੀਂ ਸੀ,
ਨਹੀਂ, ਅੱਜ ਤਾਂ ਭਾਈ ਪੈਂਟ ਲੋਰ ਦੇ ਪਾ ਦੇ ਰੰਗ ਜੌਂਡੀ ਨਾਲ ਮਿਲ ਮਿਲ ਕੇ ਆਏ ਤਾਂ ਸੀ।
ਮੁੱਲ ਪਿਆ ਨਹੀਂ ਆਏ ਦਾ। ਅੱਛਾ
ਗੱਲ ਨਹੀਂ ਬਣੀ ਵਾਲੀ
ਹਾਂਜੀ ਮਨਾ ਬਾਈ ਚੱਲੀਏ,
ਹੈ।
ਚਲੋ ਚਲੋ।
ਕਾਲੇ ਬਾਈ ਚੱਲ।
ਚੱਲੀਏ।
ਹਾਂ ਲੈ ਵੀ ਗੁਰਮੁਖ ਦੀ ਗੱਲ ਬਣੀ ਨਹੀਂ ਹੈਗੀ।
ਮੈਂ ਤਾਂ ਕੱਪੜੇ ਵੀ ਜੌੜੀਆਂ ਨਾਲ ਦੇ ਪਾ ਕੇ ਆਏ ਤੇ ਬਾਈ।
ਪ੍ਰਾਹੁਣਾ ਪ੍ਰਾਹੁਣਾ ਸਾਹਿਬ ਹੁਣ ਮੁੰਡੇ ਹੀ ਵਿਆਹ ਲੈ ਚੱਲੀਏ ਇੱਧਰ, ਟਰੈਕਟਰ ਨਹੀਂ ਮਿਲਿਆ।
ਵੀ ਜੌਂਡੀ ਜੌਂਡੀ ਮਿਲ ਕੇ
ਹਾਂ ਹਾਈ
ਆਵ ਨਾ, ਇਹ ਤਾਂ ਕੱਪੜੇ ਵੀ ਜੌਂਡੀ ਨਾਲ ਦੇ।
ਹੈ ਕਾਲੇ ਬਾਈ, ਗੱਲ ਤਾਂ ਸੁਣ ਆ ਜਾ ਬਾਈ। ਜੇ ਮਨਾ ਸਾਨੂੰ ਨਾਲ ਲੈ ਆਇਆ ਤਾਂ
ਆ ਆ ਸੀਟ ਦੇਖ ਲੈ ਬਾਈ, ਇਹ ਪਚਾਸੀ ਸੌ ਰੁਪਏ ਦੀ ਕਹਿੰਦਾ ਇਹ।
ਪਚਾਸੀ ਸੌ ਦੀ।
ਹਾਂ
ਹਾਂ ਗੱਲ ਸੁਣ, ਜੇ ਬਾਈ ਸਾਨੂੰ ਮਨਾ ਨਾਲ ਲਿਆ ਤਾਂ ਸਾਰੇ ਹੱਡ ਬਚਾਤੇ ਸੀ, ਨੇਰੇ ਇਕੱਲੇ 'ਤੇ ਪ੍ਰੈਸ਼ਰ ਪੈਣਾ, ਤੈਨੂੰ ਲੈਣਾ ਪੈਣਾ ਤਾਂ।
ਹਾਂ ਕੀ ਗੱਲ, ਇਹਨੂੰ ਲੈਣਾ ਪੈਣਾ ਤਾਂ।
ਇਹਨੂੰ ਆਪਾਂ ਨੇ ਆਂਦੀ ਸਾਰੇ ਬਾਈ ਇਹਨੂੰ ਇੱਕ ਗੱਲ ਕਹੀ ਵੀ ਇਹ ਤੈਨੂੰ ਪਸੰਦ ਹੈਗਾ ਸਾਨੂੰ ਤਾਂ ਦੱਸ ਦੇ, ਨਹੀਂ ਹੈਗਾ ਤਾਂ ਦੱਸ ਦੇ।
ਹੂੰ ਬਸ
ਉੱਪਰ ਤੈਨੂੰ ਮੈਂ ਐਂ ਕਹਿਤਾ ਵੀ ਤੇਰਾ ਮੁੜ ਕੇ ਡੇਢ ਲੱਖ ਦਾ ਨਹੀਂ ਵਿਕਣਾ ਇਹ।
ਤਾਂ ਹੀ ਤਾਂ ਆਪਾਂ ਇਹਨੂੰ ਪੁੱਛਿਆ ਏ, ਕਿਤੇ ਜੇ ਸਾਨੂੰ ਕਹੀ ਜਾਂਦਾ ਨਹੀਂ ਤੁਸੀਂ ਮਕਰਾਤਾ, ਤੁਸੀਂ ਮਕਰਾਤਾ, ਮੈਂ ਲੈਣਾ
ਹਾਂ ਉਹੀ ਤਾਂ ਗੱਲ ਹੈ। ਕਾਲਾ ਬਾਈ ਪਹਿਲਾਂ ਹੀ ਰੁਮਾਲ ਬੰਨ ਕੇ ਆਇਆ ਤਾਂ ਕਹਿੰਦਾ ਕਿਤੇ ਬਾਹਰ ਮੈਂ ਮੈਨੂੰ ਭਾਨੀ ਨਾ ਵੱਜੀ ਜਾਵੇ, ਇਹ ਦਵਾ ਕੇ ਲਿਆਏ।
ਉਹੀ ਗੱਲ ਹੈ ਯਾਰ, ਜਦ ਆਪਾਂ ਨਾ ਦੇਖਿਆ ਨਾ ਸਾਨੂੰ ਦਿਖਾ ਕੇ, ਇਹਨੇ ਆਪ ਨਹੀਂ ਦੇਖਿਆ ਹੈਗਾ, ਫੋਟੋ ਪਰ ਦੇਖ ਕੇ ਉਰੇ ਨੂੰ ਆ ਗਏ।
ਹਾਂ ਹੂੰ ਬਾਈ ਕਦੇ ਵੀ ਟਰੈਕਟਰ ਲੈਣਾ ਨਾ ਫੋਟੋ ਪਾ ਨਾ ਜਾਓ, ਇੱਕ ਵਾਰ ਅੱਖੀ ਕੱਢ ਕੇ ਆਓ।
ਹਾਂ
ਹੁਣੇ ਬਾਈ ਤਾਂ ਕਹੀ ਜਾਂਦਾ ਸਾਰਾ ਕੁਝ ਨਵਾਂ ਪਾਤਾ, ਬਾ ਜਾ ਉੱਪਰ ਦੀ ਨਹੀਂ ਜੱਚਦਾ ਯਾਰ ਕਿ ਨਹੀਂ।
ਮਗਰਾੜ ਦੇਖਦੇ ਲੱਗ ਦੇਖਦੇ ਪਾਏ ਵੇ ਸ਼ੋਨੂੰ ਰੰਗ ਕਰਿਆ ਵਾ ਲੱਗ ਦੇਖਦੇ।
ਹੂੰ ਬਾਈ ਹੁਣ ਆਪਾਂ ਨੇ ਗੱਡੀ ਲਈ ਹੈ, ਗੱਡੀ ਦੇਖ ਕੇ ਲਈ ਹੈ, ਕੋਈ ਕੁਛ ਹੈ ਨਹੀਂ, ਉਨੀ ਕੀ ਗੱਲ ਹੈ।
ਹਾਂ ਬਸ
ਜੇ ਚੀਜ਼ ਦੇਖੇ ਬਗੈਰ ਲੈ ਲਈ ਉਹਦਾ ਫਾਇਦਾ ਕੋਈ ਨਹੀਂ ਹੈਗਾ।
ਸਹੀ ਗੱਲ ਹੈ ਨਾ।
ਲੈ ਬਾਈ ਜਿੱਕਣ ਆਏ ਤੇ ਉੱਕਣੇ ਠੰਡੇ ਹੋ ਕੇ ਚੱਲੇ।
ਆਪਣੇ ਬਰੰਗ ਚੱਕੀ
ਬਾਈ ਕਈ ਵਾਰ ਕਹਿੰਦੇ ਰੱਬ ਚੰਗਾ ਹੀ ਕਰਦਾ, ਖਬਰ ਇਹਨੂੰ ਹੁਣ punjab ਨੰਬਰੇ ਵਧੀਆ ਮਿਲ ਜਵੇ।
ਹੂੰ ਮਿਲ ਜਾਣਾ ਯਾਰ, ਇਹ ਘੁੰਮਿਆ ਨਹੀਂ ਹੈਗਾ ਇਹ, ਜੇ ਘੁੰਮਿਆ ਹੁੰਦਾ ਨਾ ਫਿਰ ਇਹਨੂੰ ਟਰੈਕਟਰ ਘੁੰਮਣਾ ਪੈਣਾ, ਕੀੜਾ ਵੜ ਗਿਆ ਤੇ ਹੁਣ।
ਹਿਮਾਚਲ ਵਾਲਾ ਦਾ ਕੀੜਾ ਉਤਰ ਗਿਆ ਹੁਣ ਹੈ। ਹਾਂ ਹਾਂ ਕਾਲੇ ਹੁਣ ਇਹਨੂੰ ਘੁੰਮਣਾ ਪਊਗਾ, ਹੁਣ ਇਹਨੂੰ ਹੁਣ ਪਤਾ ਲੱਗ ਗਿਆ ਇਹਨੂੰ, ਹੁਣ ਕੀੜਾ ਵੜ ਗਿਆ, ਹੁਣ ਘੁੰਮ ਕੇ ਲਊਗਾ, ਹੁਣ ਨਹੀਂ ਲੈਂਦਾ ਹੈਗਾ।
ਹਾਂ
ਲਓ ਜੀ ਹੈ ਨਹੀਂ ਬਾਈ ਗੁਰਮੁਖ ਬਾਈ, ਹੁਣ ਤਾਂ ਕੰਮ ਨਾ ਘੁੰਮਿਆ ਨਹੀਂ, ਹੁਣ ਘੁੰਮ ਕੇ ਚੀਜ਼ ਲਾਉਂਗਾ ਕਿ ਨਹੀਂ ਗੇੜੇ।
ਟਰੈਕਟਰ ਕਿੱਥੇ ਇਹ ਭੈਣ
ਉੱਥੇ ਏਜੰਸੀ ਮੇ ਟਰੈਕਟਰ ਵਧੀਆ ਮਿਲ ਜਾਣਾ ਉਹਦੇ ਹੀ ਦਵਾ ਨਾਲ ਗੱਲ।
ਹਾਂ ਬਾਈ ਆਮਨੇ ਆਮਨੇ ਦਾ ਪ੍ਰਾਹੁਣਾ ਕਹਿੰਦਾ ਹੁਣ ਮੈਂ ਹੀ ਦਵਾਊਗਾ।
ਮੇਰੇ ਪਿੰਡ ਵਾਲੇ ਵਿੱਕੇ ਤੇ ਦਵਾ ਦੇਣਾ। ਵਿੱਕੇ ਕੋਲੇ ਖੜਾ ਭੈਣ ਚੋਦ, ਜਿਹੋ ਜਿਹਾ ਮਰਜ਼ੀ ਲੈ ਲਵੇ।
ਲਓ ਜੀ ਬਾਈ ਸੂਏ ਪਰ ਵਾਲੇ ਖੇਤਾਂ ਚ ਲਾਉਣ ਆਏ ਤੇ ਪਾਣੀ ਤੇ ਲਾਈਟ ਭੱਜ ਗਈ, ਹਨੇਰੀ ਆ ਗਈ। ਹਾਂਜੀ ਬਾਈ
ਸਤਿ ਸ਼੍ਰੀ ਅਕਾਲ ਜੀ।
ਕਿਆ ਬਣੂਗਾ ਹੁਣ, ਮੀਂਹ ਆਏਗਾ?
ਲੱਗਦਾ ਤਾਂ ਹੈਗਾ ਮੌਸਮ ਤਾਂ ਫੁੱਲ ਦਾ ਬਣੀ ਵੇ।
ਬਾਕੀ ਬਾਈ ਠੰਡੀ ਹਵਾ ਚੱਲ ਵੀ, ਬੱਦਲ ਬਹੁਤ ਆਏ ਕਿਲਾ ਦੇਖੋ ਕਾਲੀ ਘਟਾਈ ਆਈ ਹੈ, ਹਵਾ ਚੱਲ ਵੀ, ਲਾਈਟ ਭੱਜ ਗਈ ਵੀ ਮੀਂਹ ਪੈ ਰਿਹਾ ਕਿਤੇ। ਹੁਣ ਇਹ ਕਹੀ ਜਾਂਦੇ ਆ ਵੀ ਫਟਾਫਟ ਮਾਮੇ ਮੈਨੂੰ ਘਰ ਨੂੰ ਲੈ ਚੱਲ, ਮੈਂ ਕਿਹਾ ਨਹੀਂ ਹਾਲੇ ਨਹੀਂ ਜਾਣਾ ਹੈਗਾ, ਵੀ ਪਾਵਰ ਵੀ ਆ ਸਕਦੀ ਆ, ਪਰ ਨਹੀਂ ਹੁਣ ਮੀਂਹ ਦੇ ਕਿੰਨੇ ਪਰਸੈਂਟ ਚਾਂਸ ਆ ਕਹਿੰਦੇ ਭਾਈ।
ਸੱਠ ਪਰਸੈਂਟ ਤਾਂ ਹੈਗੇ ਆ।
ਹਾਂ ਮਾਮੂ ਪੈਣਾ ਵੀ ਪਤਾ ਨਹੀਂ ਹੈ, ਉਦਾਂ ਗਰਮੀ ਬਹੁਤ ਹੀ, ਮੌਸਮ ਠੰਡਾ ਹੋ ਗਿਆ, ਹਵਾ ਚੱਲ ਪਈ ਬਾਈ।
ਪਊਗਾ।
ਤਾਂ ਹਾਲੇ ਮੈਂ ਕਹਿੰਦਾ ਬਾਈ ਵੀਹ ਕੁ ਮਿੰਟੇ ਚੱਲੀ ਦੀ ਮੋਟਰ ਬਾਈ, ਤਕਰੀਬਨ ਦਸ ਬਾਰਾਂ ਦਿਨਾਂ ਬਾਅਦ ਪਾਣੀ ਲੱਗਣ ਲੱਗਿਆ ਬਾਈ ਆ ਜਿਹੜੇ ਸੂਏ ਪਰ ਵਾਲੇ ਧਾਨ ਇਹਨਾਂ ਨੂੰ।
ਹਾਲੇ ਸਮਝ ਲਓ ਜੇ ਸੌ ਪਰਸੈਂਟ ਖੇਤ ਆ ਤਾਂ ਵੀਹ ਪਰਸੈਂਟ ਭਰਿਆ ਤਾਂ ਬਾਕੀ ਰਹਿ ਗਿਆ। ਖਬਰੇ ਹੁਣ ਮੀਂਹ ਨਹੀਂ ਭਰ ਦੇਣਾ। ਵੈਸੇ ਬਾਈ ਜਿਹੜੀ ਇਹ ਹਵਾ ਚੱਲਦੀ ਨਾ ਆਹ ਦਿਨਾਂ 'ਚ, ਜਿਹੜੇ ਤਾਂ ਧਾਨ ਬਾਈ ਛਿੱਟਾ ਬਾਹਰ ਆ ਰਿਹਾ ਉਹਨਾਂ ਵਾਸਤੇ ਨੁਕਸਾਨ ਹੈ, ਕਿਉਂਕਿ ਬੂਰ ਝੜ ਜਾਂਦਾ ਏ। ਆ ਦੇਖੋ ਕਿਹੜੇ ਹਿਸਾਬ ਨਾਲ ਹੁਣ ਆਪਣੇ ਤਾਂ ਹਲੇ ਵਿੱਚ ਆ ਬਾਈ, ਜਿਹੜੇ ਨਿਸਰ ਗਏ, ਜਿਹੜੇ ਜ਼ਿਆਦਾ ਗੇਤੇ ਉਹਨਾਂ ਵਾਸਤੇ ਨੁਕਸਾਨ ਹੈ। ਹੈਂ ਕਿ ਖੱਡਾ ਦਾ ਖੰਭਾ ਦਾ ਉਰੇ ਬਾਕੀ ਕਰੂਗਾ ਅੱਜ ਕੋਈ ਹੜਦਾ ਨਹੀਂ, ਰੱਬ ਤੜਕੇ ਹੀ ਆ ਗਿਆ ਬਾਈ।
ਤੜਕੇ ਨਹੀਂ ਆਉਂਦਾ ਮੀਂਹ ਹੁਣ ਤਾਂ।
ਹੈਂ ਹਨਾ ਆਰੇ ਨੇਰੀ ਆ ਗਈ ਦਿਖਦੀ ਉਹ ਆ ਜੀਰੀ ਦੱਸਦੀ ਉਹ ਆ ਦੇਖ।
ਹਾਂ, ਹਨੇਰੀ ਵੀ ਆ ਗਈ। ਆਪਾਂ ਵੀ ਘਰ ਨੂੰ ਚੱਲਦੇ ਆ, ਕਿਤੇ ਆਪਾਂ ਹੀ ਨਾ ਭਿੱਜੀਏ।
ਨਾ ਨਾ ਸਾਡੇ ਬਾਬਾ ਜੀ ਆਏ ਆ, ਸਾਡੇ ਪਾ ਪੱਕਾ ਇਲਾਜ ਹੈਗਾ ਏ, ਜੇ ਉਰੇ ਮੀਂਹ ਆ ਗਿਆ ਤਾਂ ਸ਼ੈੱਡ 'ਚ ਖੜ ਸਕਦੇ ਹੈ। ਹੈਨਾ ਸ਼ੈੱਡ 'ਚ ਤਾਂ ਨੀ ਮੀਂਹ ਪੈਂਦਾ ਕੱਲ
ਕਿੰਨਾ ਕੁ ਟਾਈਮ ਖੜੂਗਾ? ਘਰ ਤੋਂ ਜਾਣਾ ਹੀ ਪੈਣਾ ਹੈ।
ਨਹੀਂ ਤਾਂ ਕਿ ਇੱਥੇ ਅਮਰੂਦ ਲੱਗੇ ਵੇ, ਜੇ ਭੁੱਖ ਲੱਗੀ ਅਮਰੂਦ ਖਾ ਲੈਣੇ ਆਪਾਂ ਨੇ, ਟੈਨਸ਼ਨ ਫਰੀ ਆ ਫਿਰ। ਆ ਮੁੰਡੇ ਨੇ ਜਾਣਾ ਘਰ ਨੂੰ ਆ, ਇਹਨੂੰ ਟੈਨਸ਼ਨ ਜ਼ਿਆਦਾ ਪਈ ਵੀ ਵੀ ਮੈਂ ਘਰ ਚਲੇ ਜਾਵਾਂ। ਜਾਣਾ ਛੁੱਟੀ ਅੱਜ ਕਿ ਕਰੀ ਆ?
ਹੈਗੀ ਅੱਜ ਜਸ਼ਨ ਨੇ ਕਰੀ ਆ।
ਛੁੱਟੀ ਹੈਗੀ ਹੈ ਪੰਮੂ ਨੇ
ਪੰਮੂ ਨੂੰ ਵੀ, ਪੰਮੂ ਅਤੇ ਮੈਨੂੰ ਹੈਗੀ ਆ, ਜਸ਼ਨ ਨੇ ਕਰੀ ਆ।
ਛੁੱਟੀ ਠੀਕ ਆ।
ਹਾਂਜੀ।
ਬਾਕੀ ਬਾਈ ਆਹ ਲਾਗ ਲਾਗ ਝਟਪਟ ਸਪਰੇਅ ਕਰੀ ਦੀ, ਬਸ ਦਸ ਪੰਦਰਾਂ ਦਿਨੇ ਕੱਢਦੀ ਇਹਦੇ ਪਰ ਦੁਬਾਰਾ ਇੱਕ ਪੰਪ ਫੇਰ ਲੱਗਣਾ ਏ। ਹਰਾ ਹੋ ਗਿਆ ਕੱਖ ਨਹੀਂ, ਇਹ ਫਿਰ ਵਿੱਚ ਜਾਣ ਲੱਗ ਜਾਂਦਾ, ਕੰਮ ਖਰਾਬ ਹੋ ਜਾਂਦਾ ਏ। ਇਹ ਵੀ ਕਰਦੇ ਆ। ਬਾਕੀ ਚੱਲਦੇ ਆ ਬਾਈ ਘਰ ਨੂੰ, ਮੌਸਮ ਖਰਾਬ ਆ ਹੁਣ। ਜਦੋਂ ਇੱਕ ਵਾਰ ਹਵਾ ਚੱਲ ਪਵੇ ਉਹ ਤੇ ਬਾਅਦ ਮਾ ਬਾਈ ਫਿਰ ਲਾਈਟ ਲੂਟ ਨਹੀਂ ਆਉਂਦੀ ਹੈਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਤਾਰਾਂ ਤੂਰਾਂ ਪਪੂਲਰ ਲੱਗੇ ਵੇ ਨਾਲ, ਮਾੜੀ ਮੋਟੀ ਉਹ ਪਹਿਲਾਂ ਹੀ ਕਰ ਦਿੰਦੇ ਪਿੱਛੇ ਤੇ। ਜਿੱਦਾਂ ਉਹ ਸਾਹਮਣੇ ਵੀ ਪਪੂਲਰ ਆ, ਪਪੂਲਰਾਂ ਦੇ ਵਿੱਚ ਨੂੰ ਲੰਘਦੀ, ਇੱਧਰ ਵੀ ਪਪੂਲਰ ਹੈ, ਫਿਰ ਟਾਹਣੀਆਂ ਲਾ ਕੇ ਪਟਾਕਾ ਪੈ ਜਾਂਦਾ, ਤਾਂ ਕਰਕੇ ਉਹ ਪਹਿਲਾਂ ਹੀ ਕੱਟ ਦਿੰਦੇ ਆ। ਹਵਾ ਚੱਲ ਵੀ ਪੂਰੀ। ਆਹ ਜਿਹੜੇ ਬਾਈ ਆਪਣੇ ਧਾਨ ਆ ਇਹ ਹੈਗੇ ਸਵਾ ਚੌਂਤੀ, ਚਾਰ ਦਿਨ ਹੋ ਗਏ ਇਹਨਾਂ ਪਰ ਸਪਰੇਅ ਕਰੀ ਦੀ, ਸਪਰੇਅ ਵੀ ਪੂਰਾ ਅਸਰ ਦਿਖਾ ਗਈ ਬਾਈ। ਟਿੱਡੀ ਭੌਣਖੀ ਜੀ ਵੀ ਮਰ ਗਈ, ਉੱਦਾਂ ਵੀ ਐਨ ਟਾਈਮਿੰਗ ਲਾ ਹੋ ਗਈ। ਇਹ ਵੀ ਕਿਤੇ ਕਿਤੇ ਬਾਈ ਦੇਖੋ ਪੈਪਾਂ ਜਿਹੀਆਂ ਭਰ ਗਈਆਂ ਇਹਦੇ ਵੀ, ਪੰਜ ਚਾਰ ਦਿਨ ਚ ਇਹਨੇ ਵੀ ਬਾਹਰ ਆ ਜਾਣਾ। ਚੱਲ ਪਿਆ ਕੰਮ ਇਹਦਾ ਵੀ ਅੱਠੋ ਅੱਠ। ਚੱਲੀਏ ਚਲੋ ਬਾਈ।
ਹੂੰ।
ਆ ਖੰਭਾ ਲੱਗਿਆ ਬਾਈ ਨਵਾਂ। ਚੱਲੀਏ ਘਰ ਨੂੰ ਬਾਈ, ਮੌਸਮ ਖਰਾਬ।
ਆਹ ਤੁਹਾਡੇ ਤੇ ਵੀ ਖੰਭਾ ਲੱਗਿਆ ਤੇ ਜਿਹੜੇ ਕਹਾ ਹੈ।